ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੱਧ ਤੋਂ ਵੱਧ ਸੰਗਤਾਂ ਕੋਲੇ ਪਹੁੰਚੇ ਅਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਆਪਾਂ ਜੋ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਹੈ ਵਰਤਮਾਨ ਕਾਲ ਦੇ ਵਿੱਚ ਉੱਤਮ ਪੁਰਖ। ਇਸ ਤੋਂ ਪਹਿਲਾਂ ਅਨਪੁਰਖ ਤੇ ਮੱਧਮ ਪੁਰਖ ਜਿਹੜਾ ਹੈ, ਉਹ ਆਪਾਂ ਪਹਿਲੇ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਅੱਜ ਸਿਰਫ ਉੱਤਮ ਪੁਰਖ ਕਰਨਾ ਹੈ। ਉੱਤਮ ਪੁਰਖ ਦੇ ਦੋਨੇ ਵਚਨ, ਇੱਕ ਵਚਨ ਤੇ ਬਹੁਵਚਨ। ਸਾਧ ਸੰਗਤ, ਇਹ ਜੋ ਇੱਕ ਵਚਨ ਹੈ, ਉਹਦੇ ਨਿਸ਼ਾਨੀਆਂ ਕੀ ਹੈ? ਉਹ ਹੈ ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਕੰਨਾ ਤੇ ਬਿਹਾਰੀ, ਇਹ ਚਾਰ ਨੇ। ਇਹ ਜਦੋਂ ਇਹ ਲੱਗੀਆਂ ਹੋਣਗੀਆਂ ਤਾਂ ਇਹ ਕੀ ਹੈ? ਇਹ ਪ੍ਰੈਜ਼ੈਂਟ ਟੈਂਸ ਦੀ ਨਿਸ਼ਾਨੀ ਹੈ। ਕਿਹਦੇ ਨਾਲ? ਉਹ ਵਰਬ ਦੇ ਨਾਲ, ਕਿਰਿਆ ਦੇ ਨਾਲ, ਧਾਤੂ ਜਿਹਨੂੰ ਕਹਿੰਦੇ ਆ, ਉਹਦੇ ਨਾਲ ਲੱਗੀਆਂ ਹੋਣ ਤਾਂ ਇਹ ਵਰਤਮਾਨ ਕਾਲ 'ਚ ਆ ਜਾਂਦਾ। ਇਸੇ ਤਰ੍ਹਾਂ ਬਹੁਵਚਨ 'ਚ, ਇਹ ਇੱਕ ਵਚਨ ਹੈ, ਬਹੁਵਚਨ 'ਚ ਹੈ ਹਾਹਾ ਕੱਲਾ, ਹਾਹੇ ਨੂੰ ਸਿਹਾਰੀ ਤੇ ਹਾਹੇ ਨੂੰ ਕੰਨਾ। ਇਹ ਬਹੁਵਚਨ ਦੀਆਂ ਜਿਹੜੀਆਂ ਹੈ ਉਹ ਨਿਸ਼ਾਨੀਆਂ ਨੇ। ਸੋ ਇਹਨਾਂ ਨੂੰ ਆਪਾਂ ਗੁਰਬਾਣੀ ਦੇ ਰਾਹੀਂ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਨੂੰ ਵਿਚਾਰ ਕਰਾਂਗੇ। ਔਰ ਹਰ ਜਿਹੜੀ ਹੈ ਅੱਖਰ ਦੇ ਮੁਤਾਬਕ ਊੜੇ ਦੀਆਂ ਪੰਕਤੀਆਂ ਨੇ, ਆੜੇ ਦੀਆਂ ਪੰਕਤੀਆਂ ਨੇ, ਉਹਨਾਂ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਧ ਸੰਗਤ, ਜਿਸ ਤਰ੍ਹਾਂ ਊੜੇ ਦੀ ਪਹਿਲੀ ਆਪਾਂ ਗੱਲ ਕਰੀਏ, ਉਹ ਹੈ ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੂੰ ਵਿਚਾਰ। ਮਨ ਮੈਂ ਕਰੂੰ ਵਿਚਾਰ, ਮੈਂ ਮਨ ਦੇ ਵਿੱਚ ਵਿਚਾਰ ਕਰਦਾ ਹਾਂ। ਜਾਂ ਇਹ ਹੈ ਫਿਰ ਰਹੀ, ਭਾਵ ਇਹ ਇਸਤਰੀ ਲਿੰਗ ਬਣ ਜਾਂਦਾ, ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮੈਂ ਕਰੂੰ ਵਿਚਾਰ, ਵਿਚਾਰ ਕਰਦੀ ਹਾਂ, ਜਾਂ ਕਰੂੰ ਦਾ ਵਿਚਾਰ ਕਰਦਾ ਹਾਂ, ਜਾਂ ਕਰਦਾ ਹਾਂ ਜਾਂ ਕਰਦੀ ਹਾਂ, ਜਿਸ ਤਰ੍ਹਾਂ ਦਾ ਇਹ ਹੋਵੇ ਉਸ ਤਰ੍ਹਾਂ ਦਾ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋਂ ਨਾ ਸਗਲੀ ਛਾਰ। ਹੋਰ ਕਥਨੀ ਬਦੋਂ ਨਾ, ਬਦੋਂ ਬਧਉ ਨਾ ਸਗਲੀ ਛਾਰ। ਬਧਉ, ਮੈਂ ਬਧਦਾ ਹਾਂ, ਮੈਂ ਬਧਦਾ ਹਾਂ। ਹੋਰ ਕਥਨੀ ਬਧਉ, ਮੈਂ ਬਧਦਾ ਨਾ ਸਗਲੀ ਛਾਰ। ਹਉ ਮਾਂਗੋ ਸਰਨ ਹਰ ਨਾਮ ਕੀ। ਹਉ ਮਾਂਗੋ, ਹਉ ਮੈਂ ਮੰਗਦਾ ਹਾਂ। ਸਰਨ ਹਰ ਨਾਮ ਕੀ, ਸਰਨ ਹਰ ਨਾਮ, ਹਰ ਨਾਮ ਕੀ, ਹਰ ਨਾਮ ਦੀ ਸ਼ਰਨ ਮੰਗਦਾ ਹਾਂ। ਹਰ ਹਰ ਮੁਖ ਪਾਇਆ। ਅੱਗੇ ਹੈ ਊੜੇ ਨੂੰ ਦੁਲੈਂਕੜੇ। ਖਿਨ ਪਲ ਘੜੀ ਨਾ ਜੀਵੂੰ। ਖਿਨ ਪਲ, ਖਿਨ ਛੋਟਾ ਜਿਹਾ ਸਮਾਂ, ਸਮੇਂ ਦਾ ਹੈ, ਜਿਵੇਂ ਇਨਸਟੈਂਟ ਹੁੰਦਾ, ਇਨਸਟੈਂਟ। ਉਹ ਕਹਿੰਦਾ ਖਿਨ ਪਲ ਘੜੀ, ਖਿਨ ਪਲ ਘੜੀ ਨਾ ਜੀਵੂੰ, ਮੈਂ ਨਹੀਂ ਜਿਉਂਦਾ, ਬਿਨ ਦੇਖੇ ਮਰਾਂ ਮਾਏ। ਸੇਵਾ ਕਛੂ ਨ ਜਾਣੂ, ਸੇਵਾ ਕਛੂ ਨ ਜਾਣੂ, ਮੈਂ ਨਹੀਂ ਜਾਣਦਾ, ਨੀਚ ਮੂਰਖਾਰੇ, ਨੀਚ ਮੂਰਖਾਰੇ। ਸੋ ਇਹ ਨਹੀਂ ਜਾਣਦਾ। ਊੜੇ ਨਾਲ ਦੁਲੈਂਕੜੇ। ਜੀਵੂੰ ਨਹੀਂ ਜਿਉਂਦਾ, ਨਹੀਂ ਜਿਉਂਦਾ। ਦੁਲੈਂਕੜੇ ਵੀ ਇਹ ਇੱਕ ਵਚਨ ਚ ਆ ਜਾਂਦੇ ਆ। ਮੈਂ ਨਹੀਂ ਜਿਉਂਦਾ ਬਿਨ ਦੇਖੇ। ਅੱਛਾ, ਅੱਗੇ ਆ ਗਿਆ ਕੰਨੇ ਨਾਲ। ਅੱਗੇ ਕੰਨਾ ਆ ਗਿਆ। ਕੰਨੇ ਕਿਹਾ, ਜਿਉ ਤੂੰ ਰਾਖੈ ਤਿਉ ਰਹਾਂ। ਜਿਸ ਤਰ੍ਹਾਂ ਤੂੰ ਰੱਖਦਾ ਮੈਂ ਉਵੇਂ ਰਹਾਂ, ਰਹਿੰਦਾ ਹਾਂ। ਰਹਾਂ, ਰਹਿੰਦਾ ਹਾਂ, ਰਹਾਂ ਮੈਂ ਰਹਿੰਦਾ ਹਾਂ। ਯਾਨੀ ਕਿ ਮੈਂ, ਅਸੀਂ ਨਹੀਂ, ਮੈਂ, ਕਿਉਂਕਿ ਇੱਕ ਵਚਨ ਹੈ, ਇਸ ਕਰਕੇ ਮੈਂ, ਮੈਂ ਰਹਿੰਦਾ ਹਾਂ, ਮੈਂ। ਜਿਉ ਤੂੰ ਰਾਖੈ ਤਿਉ ਰਹਾਂ, ਮੈਂ ਰਹਿੰਦਾ ਹਾਂ। ਮੁਖ ਨਾਮ ਹਮਾਰੇ। ਹਉ ਜੀਵਾਂ ਤੁਧ ਸਾਲਾਹਿ, ਹਉ ਜੀਵਾਂ ਤੁਧ ਸਾਲਾਹ, ਮੈਂ ਟੇਕ ਆਧਾਰ ਤੂੰ। ਹਉ ਜੀਵਾਂ, ਮੈਂ ਜਿਉਂਦਾ ਹਾਂ। ਹਉ ਕੀ? ਮੈਂ, ਮੈਂ ਨਾਲ ਕੀ ਆਊਗਾ? ਉੱਤਮ ਪੁਰਖ ਹੈ, ਫਸਟ ਪਰਸਨ ਹੈ, ਔਰ ਹੈ ਕੀ? ਇੱਕ ਵਚਨ। ਮੈਂ, ਮੈਂ ਕੀ? ਇੱਕ ਵਚਨ। ਤਾਂ ਉਹਦੇ ਨਾਲ ਕੀ ਆ ਗਿਆ? ਇਹ ਚੀਜ਼ ਜਿਹੜੀ ਆ ਉਹ ਲੱਗ ਜਾਂਦੀ ਹੈ। ਜਿਉ ਤੂੰ ਰਾਖੈ ਰਹਾਂ, ਮੁਖ ਨਾਮ ਹਮਾਰੇ, ਹਉ ਜੀਵਾਂ ਤੁਧ ਸਲਾਹ, ਮੈਂ ਟੇਕ ਆਧਾਰ ਤੂੰ। ਹਉ ਜੀਵਾਂ, ਮੈਂ ਜਿਉਂਦਾ ਹਾਂ। ਆਦਿ ਪੁਰਖ ਇਕ ਚਲਤ ਦਿਖਾਇਆ, ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਜਹ, ਜਿੱਥੇ ਦੇਖਦਾ ਹਾਂ, ਦੇਖਾਂ ਕੰਨੇ ਦੇ ਨਾਲ, present tense, first person, first person, ਤੇ ਇਹ ਪ੍ਰੈਜ਼ੈਂਟ ਟੈਂਸ ਹੋ ਗਿਆ ਤੇ ਫਸਟ ਪਰਸਨ ਹੋ ਗਿਆ ਤੇ ਇੱਕ ਵਚਨ ਹੋ ਗਿਆ। ਮੈਂ, ਮੈਂ ਦੇਖਦਾ।
ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਜਿੱਧਰ ਦੇਖਦਾ ਹਾਂ ਤਹ ਸੋਈ, ਉਧਰ ਹੀ ਉਹ ਹੈ। ਜਹ ਦੇਖਾਂ ਤਹ ਸੋਈ। ਦੇਖ ਦੇਖ ਜੀਵਾਂ ਸਾਧ ਗੁਰ ਦਰਸ਼ਨ, ਜਿਸ ਹਿਰਦੇ ਨਾਮ ਮੁਰਾਰੀ। ਦੇਖ ਦੇਖ ਜੀਵਾਂ, ਜਿਉਂਦਾ ਹਾਂ। ਕੰਨਾ ਇੱਕ ਵਚਨ, ਇੱਕ ਵਚਨ ਕੰਨਾ ਤੇ ਉੱਤਮ ਪੁਰਖ। ਉੱਤਮ ਪੁਰਖ ਕੌਣ ਹੁੰਦਾ? ਮੈਂ। ਫਸਟ ਉੱਤਮ ਹੋ ਗਿਆ, first person you, second he, ਉਹ ਥਰਡ ਪਰਸਨ। ਇਹ ਸਾਰੀ ਫਸਟ ਪਰਸਨ ਦੀ ਗੱਲ ਆ ਰਹੀ ਹੈ, ਉੱਤਮ ਪੁਰਖ ਤੇ ਇੱਕ ਵਚਨ 'ਚ। ਠੀਕ ਹੈ ਜੀ। ਜੋ ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ ਤਹ ਸੋਈ। ਜਿੱਧਰ ਦੇਖਾਂ, ਦੇਖਦਾ ਹਾਂ, ਤਹ ਸੋਈ। ਦੇਖ ਦੇਖ ਜੀਵਾਂ ਸਾਧ ਗੁਰ ਦਰਸ਼ਨ, ਜਿਸ ਹਿਰਦੇ ਨਾਮ ਮੁਰਾਰੀ। ਦੇਖ ਦੇਖ ਜੀਵਾਂ, ਹੁਣ ਮੈਂ ਦੇਖ ਦੇਖ ਕੇ ਜਿਉਂਦਾ ਹਾਂ, ਕਿਉਂਕਿ ਇੱਕ ਵਚਨ ਹੈ। ਜਿਉਂਦੇ ਨਹੀਂ, ਜਿਉਂਦੇ ਹਾਂ ਨਹੀਂ, ਜਿਉਂਦਾ ਹਾਂ, ਕਿਉਂਕਿ ਇੱਕ ਵਚਨ ਆ ਰਿਹਾ ਤੇ ਇੱਕ ਆ ਰਿਹਾ ਤੇ ਜਿਉਂਦਾ ਹਾਂ ਇੱਕ ਉੱਤਮ ਪੁਰਖ, ਉੱਤਮ ਪੁਰਖ ਹੈ, ਇੱਕ ਵਚਨ। ਅੱਗੇ ਇਹਦੇ ਨਾਲ ਅੱਗੇ ਆ ਗਈ ਜੀ ਬਿਹਾਰੀ। ਬਿਹਾਰੀ ਹੈ, ਇੱਕ ਸੰਗ, ਇੱਕ ਸੰਗ ਹਰ ਕੈ ਕਰੇ ਰਲੀਆਂ। ਕੁਝ ਜੀਵ ਇਸਤਰੀਆਂ ਉਸ ਮਾਲਕ ਨਾਲ ਮਿਲ ਕੇ ਰਲੀਆਂ ਕਰਦੀਆਂ ਨੇ, ਆਨੰਦ ਮਾਣਦੀਆਂ ਨੇ। ਹਉ ਪੁਕਾਰੀ ਦਰ ਖਲੀ। ਹਉ, ਹਉ ਕੀ? ਮੈਂ, ਮੈਂ ਕੀ ਹੈ? ਫਸਟ ਪਰਸਨ। ਤੇ ਇਹ ਮੈਂ ਫਸਟ ਪਰਸਨ ਹੈ ਤੇ ਇੱਕ ਵਚਨ ਹੈ, ਅਸੀਂ ਨਹੀਂ ਹੈ, ਮੈਂ, ਮੈਂ ਇੱਕ ਵਚਨ। ਔਰ ਕੀ ਹੋ ਗਿਆ ਜੀ? ਜਹ ਦੇ ਅੱਗੇ ਆ ਗਿਆ, ਗੁਰ ਦਰਸ਼ਨ ਜਿਸ ਹਿਰਦੇ ਨਾਮ ਮੁਰਾਰੀ, ਰੰਗ ਰਲੀਆਂ, ਇੱਕ ਸੰਗ ਹਰ ਕੇ ਕਰੇ ਰਲੀਆਂ, ਹਉ ਪੁਕਾਰੀ, ਪੁਕਾਰਦੀ ਹਾਂ ਜਾਂ ਪੁਕਾਰਦਾ ਹਾਂ। ਇੱਕ ਸੰਗ ਹਰ ਕੇ ਕਰੇ ਰਲੀਆਂ, ਜਿਸ ਤਰ੍ਹਾਂ ਦਾ ਪ੍ਰਕਰਨ। ਹਉ ਪੁਕਾਰੀ, ਮੈਂ ਪੁਕਾਰਦਾ ਹਾਂ, ਦਰ ਖਲੀ ਹੈ, ਇਸ ਕਰਕੇ ਪੁਕਾਰਦੀ ਹਾਂ ਦਰ ਖਲੀ। ਮੈਂ ਦਰ ਦੇ ਉੱਤੇ ਖੜੀ ਪੁਕਾਰਦੀ ਹਾਂ। ਇਹਨੂੰ ਇਹ ਜਿਹੜੀ ਹੈ ਬਿਹਾਰੀ ਦਾ ਆ ਗਿਆ। ਹੁਣ ਦਰ ਖਲੀ, ਖਲੀ ਕੀ? ਖੜੀ ਬਣ ਗਿਆ ਇਸਤਰੀ ਲਿੰਗ। ਆਖਿਆ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈਂ, ਤੂੰ ਸਭਨੀ ਥਾਈਂ, ਤੂੰ ਸਾਰੀਆਂ ਥਾਵਾਂ ਤੇ, ਜਿੱਥੇ ਹਉ ਜਾਈਂ, ਜਿੱਥੇ ਮੈਂ ਜਾਂਦਾ ਹਾਂ, ਜਿੱਥੇ ਮੈਂ ਜਾਂਦਾ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈਂ, ਜਿੱਥੇ ਮੈਂ ਜਾਂਦਾ, ਅਸੀਂ ਨਹੀਂ, ਮੈਂ, ਮੈਂ ਇੱਕ ਵਚਨ ਚ।
ਇੱਕ ਵਚਨ। ਸੱਚਾ ਸਿਰਜਣਹਾਰ ਜੀਉ, ਸੱਚਾ ਸਿਰਜਣਹਾਰ ਜੀਉ। ਇਹਨਾਂ ਦੇ ਵਿੱਚ ਆਪਾਂ ਦੁਬਾਰੇ ਵੇਖੀਏ, ਕਰੋਂ ਕਰਦਾ ਹਾਂ, ਬਦੋਂ ਮੈਂ ਬਦਦਾ ਹਾਂ, ਹਉ ਮਾਂਗੋਂ ਮੈਂ ਮੰਗਦਾ ਹਾਂ, ਲਾਗੋਂ ਲਾਗੋਂ ਮੈਂ ਲੱਗਦਾ ਹਾਂ, ਜੀਵੂੰ, ਹੁਣ ਜੀਵੂੰ ਮੈਂ ਜਿਉਂਦਾ ਹਾਂ, ਜਾਣੂੰ ਜਾਣਦਾ ਹਾਂ, ਰਹਾਂ ਮੈਂ ਰਹਿੰਦਾ ਹਾਂ, ਜੀਵਾਂ ਮੈਂ ਜਿਉਂਦਾ ਹਾਂ, ਦੇਖਾਂ ਮੈਂ ਦੇਖਦਾ ਹਾਂ, ਪੁਕਾਰੀਂ ਮੈਂ ਪੁਕਾਰਦਾ ਹਾਂ, ਜਾਈਂ ਜਾਂਦਾ ਹਾਂ। ਜਿੱਥੇ ਹਉ ਜਾਈਂ, ਜਾਈਂ ਜਾਂਦਾ ਹਾਂ। ਇਹ ਥਾ ਇੱਕ ਵਚਨ ਦੇ ਵਿੱਚ। ਹੁਣ ਆਪਾਂ ਅੱਗੇ ਕਰਦੇ ਹਾਂ ਬਹੁਵਚਨ। ਬਹੁਵਚਨ ਕੀ ਹੈ? ਹਾਹਾ ਤੇ ਹਾਹੇ ਨੂੰ ਸਿਹਾਰੀ ਤੇ ਹਾਹੇ ਨੂੰ ਕੰਨਾ। ਇਹਦੇ ਵਿੱਚ ਪਹਿਲਾਂ ਆ ਗਿਆ ਹਾਹੇ ਦਾ, ਤਿਨ ਹਮ ਚਰਨ ਸਰੇਵਹਿ, ਤਿਨ ਹਮ ਚਰਨ ਸਰੇਵਹਿ, ਖਿਨ ਖਿਨ ਪਗ ਧੋਵਹਿ, ਪਗ ਧੋਵਹਿ। ਦੋਨੇ ਆ ਗਏ। ਹਮ ਚਰਨ, ਚਰਨ ਸਰੇਵਹਿ। ਚਰਨ ਕੀ ਹੈ? ਬਹੁਵਚਨ। ਹਮ ਚਰਨ, ਅਸੀਂ ਵੀ ਬਹੁਵਚਨ ਹੈ, ਕਿਉਂਕਿ ਜਿੱਥੇ ਮੈਂ ਸੀ ਉੱਥੇ ਹੋ ਗਿਆ ਅਸੀਂ। ਉਹ ਹੈ ਉੱਤਮ ਪੁਰਖ ਹੀ, ਅਸੀਂ ਉੱਤਮ ਪੁਰਖ ਹੈ, ਮੈਂ ਦਾ ਬਹੁਵਚਨ ਅਸੀਂ। ਹੁਣ ਆ ਗਿਆ ਤਿਨ ਹਮ ਚਰਨ ਸਰੇਵਹਿ, ਚਰਨ ਜਿਹੜੇ ਆ ਸਰੇਵਦੇ ਹਾਂ, ਖਿਨ ਖਿਨ ਪਗ ਧੋਵਹਿ, ਤੇ ਖਿਨ ਖਿਨ, ਖਿਨ ਖਿਨ ਜਿਹੜਾ ਇਨਸਟੈਂਟ, ਥੋੜੇ ਥੋੜੇ ਸਮੇਂ ਦੇ ਅਸੀਂ ਪਗ ਧੋਵਹਿ, ਧੋਂਦੇ ਹਾਂ, ਧੋਵਹਿ, ਇਹ ਧੋਂਦੇ ਹਾਂ। ਕਿਹੜਾ ਟੈਂਸ ਹੈ? ਪ੍ਰੈਜ਼ੈਂਟ ਟੈਂਸ। ਔਰ ਉੱਤਮ ਪੁਰਖ ਤੇ ਨਾਲ ਕੀ ਹੈ? ਬਹੁਵਚਨ, ਬਹੁਵਚਨ। ਅੱਗੇ ਹੈ ਹਰ ਨਾਮ ਸਲਾਹ, ਹਰ ਨਾਮ ਸਲਾਹ ਦਿਨ ਰਾਤ ਏਹਾ ਆਸ ਆਧਾਰੋ, ਸੋ ਹਮ ਕਰਹਿ ਜੋ ਆਪ ਕਰਾਏ। ਹੁਣ ਦੇਖੋ, ਹਰ ਨਾਮ ਸਲਾਹ, ਹਰ ਨਾਮ ਸਲਾਹ ਦਿਨ ਰਾਤ, ਅਸੀਂ ਦਿਨ ਰਾਤ ਨਾਮ ਸਲਾਹੁੰਦੇ ਹਾਂ, ਨਾਮ ਸਲਾਹੁੰਦੇ ਹਾਂ। ਏਹਾ ਆਸ ਆਧਾਰੋ, ਸੋ ਹਮ ਕਰਹਿ, ਅਸੀਂ ਉਹ ਕਰਦੇ ਹਾਂ, ਅਸੀਂ, ਮੈਂ ਨਹੀਂ, ਅਸੀਂ, ਬਹੁਵਚਨ, ਅਸੀਂ ਉਹ ਕਰਦੇ ਹਾਂ, ਕਰਹਿ ਤਾਂ ਬਹੁਵਚਨ ਹੈ, ਇਸ ਕਰਕੇ ਆਹ ਕਰਹਿ ਜੋ ਆਪ ਕਰਾਏ, ਅਸੀਂ ਉਹ ਕਰਦੇ ਹਾਂ ਜੋ ਤੂੰ ਕਰਾਉਣਾ ਹੈ, ਸਾਡੇ ਤੋਂ ਜੋ ਕਰਾਉਣਾ ਹੈ। ਅੱਗੇ ਹੈ ਹੇ ਦੀ, ਅੱਗੇ ਆ ਗਿਆ ਹੇ। ਹੇ ਚ ਕੀ ਹੈ? ਹਮ ਭੂਲ ਵਿਗਾੜਹਿ, ਵਿਗਾੜਦੇ ਹਾਂ, ਭੁੱਲ ਕੇ, ਭੁੱਲ ਕੇ, ਹਮ ਭੂਲ ਵਿਗਾੜੇ, ਭੂਲ ਕੇ ਵਿਗਾੜਦੇ ਹਾਂ, ਦਿਨਸ ਰਾਤ, ਦਿਨ ਰਾਤ, ਹਰ ਲਾਜ ਰਖਾਏ, ਉਹ ਸਾਡੀ ਲਾਜ ਰੱਖਦਾ।
ਫਿਰ ਹੈ ਜਿਉ ਬੁਲਾਵਹਿ ਤਿਉ ਬੋਲਹਿ। ਜਿਉ ਬੁਲਾਵਹਿ, ਜਿਵੇਂ ਤੂੰ ਬੁਲਾਵੇਂ, ਤਿਉ ਬੋਲਹਿ, ਉਵੇਂ ਅਸੀਂ ਬੋਲਦੇ ਹਾਂ, ਕਿਉਂਕਿ ਹਾਹੇ ਨੂੰ ਸਿਹਾਰੀ ਹੈ, ਆ ਗਿਆ ਬਹੁਵਚਨ ਦੇ ਵਿੱਚ। ਤਿਉ ਬੋਲਹਿ, ਅਸੀਂ ਬੋਲਦੇ ਹਾਂ। ਹਾਹੇ ਨੂੰ ਸਿਹਾਰੀ ਲੱਗੀ ਹੈ, ਬੋਲਹਿ, ਅਸੀਂ ਬੋਲਦੇ, ਸੁਆਮੀ ਕੁਦਰਤ ਕਵਨ ਹਮਾਰੀ। ਫਿਰ ਅੱਗੇ ਹੈ ਹਾ, ਹਾਹੇ ਨੂੰ ਕਰਨਾ। ਹਮ ਮੂਰਖ ਕਿਛੂ ਨ ਜਾਣਾ, ਨਾ ਜਾਣਾ ਕਿਵ ਪਾਵਹਿ ਪਾਰੋ। ਹੁਣ ਆ ਗਿਆ ਹਮ ਮੂਰਖ ਕਿਛੂ ਨਾ ਜਾਣਾ। ਹਮ, ਅਸੀਂ, ਮੂਰਖ, ਮੂਰਖ, ਹਮ ਮੂਰਖ, ਮੂਰਖ ਕਿੰਨੇ ਹੈ? ਇੱਕ ਨਹੀਂ ਹੈ, ਕਿਉਂਕਿ ਔਂਕੜ ਲੱਗ ਜਾਂਦਾ ਜੇ ਇੱਕ ਹੁੰਦਾ। ਇੱਥੇ ਕੀ ਹੈ? ਬਹੁਵਚਨ। ਹਮ ਮੂਰਖ ਕਛੂ ਨਾ ਜਾਣਾ, ਜਾਣਦਾ, ਅਸੀਂ ਮੂਰਖ ਕੁਛ ਨਹੀਂ ਜਾਣਦੇ। ਕਿਵ ਪਾਵਹਿ ਪਾਰੋ, ਕਿਵੇਂ ਪਾਰੋ, ਕਿਵੇਂ ਪਾਰ ਪਾਇਆ ਜਾ ਸਕਦਾ। ਹੁਣ ਆ ਗਿਆ ਸਰੇਵੈ। ਹੁਣ ਇਹਨਾਂ ਦੇ ਜੋ ਅੱਗੇ ਦਿੱਤੇ ਆ, ਸਰੇਵੈ ਤੋਂ ਹੁੰਦਾ ਅਸੀਂ ਸੇਵਦੇ ਹਾਂ, ਅਸੀਂ ਸੇਵਦੇ ਹਾਂ, ਸਰੇਵੇ ਅਸੀਂ ਸੇਵਦੇ ਹਾਂ। ਧੋਵੈ ਅਸੀਂ ਧੋਂਦੇ ਹਾਂ। ਸਲਾਹ, ਸਲਾਹ ਇਹ ਬਣ ਗਿਆ, ਹਾਹਾ ਲਾਇਆ ਤਾਂ ਬਹੁਵਚਨ, ਅਸੀਂ ਸਲਾਹੁੰਦੇ ਹਾਂ। ਸਲਾਹ। ਕਰਹਿ ਕਰਦੇ ਹਾਂ, ਕਰਹਿ ਕਰਦੇ ਹਾਂ। ਵਿਗਾੜਹਿ ਅਸੀਂ ਵਿਗਾੜਦੇ ਹਾਂ। ਜਾਣਹਾ ਅਸੀਂ ਜਾਣਦੇ ਹਾਂ। ਜਾਣਹਾ, ਹਾਹੇ ਨੂੰ ਕਰਨਾ ਲਾਸਟ ਵਾਲਾ ਜਿਹੜਾ, ਜਾਣਹਾ ਅਸੀਂ ਜਾਣਦੇ ਹਾਂ। ਸੋ ਸਾਧ ਸੰਗਤ, ਇਹ ਵਰਤਮਾਨ ਕਾਲ ਸੀ ਔਰ ਵਰਤਮਾਨ ਕਾਲ ਦੇ ਵਿੱਚ ਅੰਨ ਪੁਰਖ ਕਰ ਲਿਆ ਸੀ, ਮੱਧਮ ਪੁਰਖ ਕਰ ਲਿਆ ਸੀ, ਉੱਤਮ ਪੁਰਖ ਦੀ ਅੱਜ ਜਿਹੜੀ ਆ ਉਹ ਵਿਚਾਰ ਕਰ ਲਈ ਹੈ। ਇਸ ਕਰਕੇ ਵਰਤਮਾਨ ਕਾਲ ਜਿਹੜਾ ਹੈ ਉਹ ਸੰਪੂਰਨ ਹੋ ਗਿਆ ਹੁਣ ਤੱਕ ਦੀਆਂ ਵੀਡੀਓ ਦੇ ਅਨੁਸਾਰ। ਸੋ ਸਾਰੀਆਂ ਵੀਡੀਓ ਜਿਹੜੀਆਂ ਹੈ ਉਹਨਾਂ ਨੂੰ ਦੁਬਾਰੇ ਪੜ੍ਹੋ, ਸੁਣੋ, ਤਾਂ ਕਿ ਜਿਹੜੀ ਆ ਇਹਦੀ ਹੋਰ ਸਮਝ ਆਵੇ। ਇਸੇ ਤਰ੍ਹਾਂ ਦੀਆਂ ਹੋਰ ਜੋ ਪੰਕਤੀਆਂ ਨੇ ਉਹ ਤੁਸੀਂ ਆਪਣੇ ਕੱਢ ਸਕਦੇ ਹੋ, ਕੱਢ ਕੇ ਤੇ ਉੱਥੋਂ ਵੀ ਸਮਝ ਆਪਦੀ ਵਧਾ ਸਕਦੇ ਹੋ ਕਿ ਇੱਥੇ ਕੀ ਹੈਗਾ, ਇਹ ਕਿਉਂ ਆਇਆ, ਆਹ ਕਿਵੇਂ ਆ, ਇਹਦੇ ਆਧਾਰ ਦੇ ਉੱਤੇ। ਸੋ ਸਾਧ ਸੰਗਤ, ਇਸ ਤੋਂ ਜਿਹੜੀ ਅਗਲੀ ਵੀਡੀਓ ਆ ਉਹ ਸਾਡੀ ਆਏਗੀ ਜਿਹੜੀ ਹੈ ਭੂਤਕਾਲ ਦੇ ਵਿੱਚ, ਪਾਸਟ ਟੈਂਸ ਦੇ ਵਿੱਚ। ਉਹ ਪਾਸਟ ਟੈਂਸ ਦਾ ਜਿਹੜਾ ਉਹ ਆਪਾਂ ਵਿਚਾਰ ਕਰਨੀ ਹੈ, ਉਹ ਪਾਸਟ ਟੈਂਸ ਬਾਰੇ। ਸੋ ਇੰਨੀ ਕੁ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਿਓ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।